गुरदासपर ने अपनी शहादतों की परंपरा को कायम रखते हुए अपना एक और योद्धा भारतीय सेना की उन्नीस राष्ट्रीय राइफल्स का लांस नायक गुरप्रीत सिंह देश की बलिबेदी पर कुर्बान कर दिया लांस नायक गुरप्रीत सिंह बहुत ही बहादुर सैनिक था छः फुट उसकी हाइट थी और अला दर्जे का खिलाड़ी था और कली ढाई बजे परिवार से उसकी बात होती है वीडियो कॉल आती है पत्नी से बात होती है बच्चों से बात होती है मार्च महीने में छुट्टी वो काट कर गया और शाम को जब वो पेट्रोलिंग जा रहा था तभी वीडियो कॉल करके अपना वाहन अपनी राइफल्स और दिखा रहा था कि किन हालातों में हमारे जवान जो ड्यूटी दे रहे हैं और एक इनपुट था आतंकवादियों का उसी सर्च अभियान पर वो गए और उनका जो वाहन था उनकी जो गाड़ी थी क्योंकि पहाड़ी इलाका है वो स्किप कर गई काफ़ी गहरी खाई में गिर रहा अपने नौ साथियों के साथ आठ साथी जख्मी हो गए लेकिन गुरप्रीत सिंह जो है मातृभूमि पर कुर्बान हो गया आज दुखों का पहाड़ टूटा है जैसे मेरे भाई ने कहा कि किसान है पिता अन्नदाता है लेकिन बेटा सरहद पर कुर्बान हो गया कुछ नहीं मांगते ये शहीदों के परिवार सिर्फ सम्मान चाहते हैं जो मेरे भाई ने बात करी वो सम्मान ही जो है इन्हें जीने का मकसद प्रदान करता है मैं सरकारों से अपील करता हूँ कि गुरप्रीत वापस तो नहीं आएगा लेकिन दो मासूम बच्चे हैं बच्चे अनाथ हो गए शहीद की विधवा है बूढ़ी माँ है पिता है एक बेरोजगार भाई है पूरे परिवार की जिम्मेदारी उसके कंधों पर थी सरकार उनकी वहाँ पड़े कुछ नहीं दे सकते अपने सिर्फ सम्मान शहीद परिवार को जो है आगे बढ़ने के लिए प्रेरित करता है मैं अपनी शहीद सैनिक परिवार सुरक्षा परिषद की तरफ से इस पिता को ये भरोसा दिलाता हूं कि आपका बेटा वापस नहीं दिला सकते लेकिन ये संस्था चट्टान की तरह इस परिवार के साथ खड़ी है धन्यवाद जय हिंद जय जै भारत मेरा नाम मेरा नाम गुरविंदर कोहरा 27 मार्च नु गए ही ओ छुट्टी कट के तो उस तो बाद कल 2:30 बजे उनका फोन आया है वीडियो कॉल पे बात की मेरे बेटे छोटे ने भी की थी केंदे कि ऑपरेशन ते चले तैयार हां ਸਭ ਕੁਝ ਦੱਸਣ ਡੇ ਗੱਡੀਆਂ ਦੱਸੀਆਂ ਉਹਨਾਂ ਨੇ بارش ਹੋਈ ਉਹ ਦੱਸਣ ਡੇ ਬੇਟੇ ਨੂੰ ਕਿਾ ਪਾਣੀ ਆ ਗਾਂਵ ਨਾਲੋਂ ਦੱਸਣ ਡੇ ਕਿਾ ਸ਼ੂਠਾ ਬੋਲਦੇ ਆ ਕਿ ਪਾਪਾ ਸ਼ੂਠਾ ਐ ਐਦਾਂ ਦੱਸਦੇ ਪਏ ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ ਫਿਰ ਰਾਤ 9:30 10 ਵਜੇ ਇੱਥੇ ਇੱਥੇ ਪਿੰਡ ਫੋਨ ਆਇਆ ਪਾਪਾ ਜੀ ਨੂੰ ਉਹ ਕਹਿੰਦੇ ਕਿਦਾਂ ਗੋਪੀ ਸੀ ਦੋ ਪਾਸੇ ਪਾਸੇ ਸੋਚੀ ਵਾਸਤੇ ਦੱਸ ਕਿ ਕਿਦੜੀ ਕਿਦੜੀ ਕਹਿੰਦੇ ਕਿ ਉਹ ਹਾਂਜੀ ਆਪਰੇਸ਼ਨ ਤੇ ਗਈ ਤੇ ਗੱਡੀ ਸਲਿੱਪ ਹੋ ਗਈ ਉਹਦੇ ਕਰਕੇ ਡਿੱਗ ਗਈ ਖੱਡ ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ ਪਹਿਲਾਂ ਤੇ ਸੱਟਾਂ ਬੋਲਦੇ ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਝ ਤੇ ਉਹਨਾਂ ਨੂੰ ਪੁੱਛ ਲੋ ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕੋਈ ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਜੇ ਮੈਨੂੰ 2:30 ਵਜੇ ਪੌਣੇ 3 ਵਜੇ ਆਇਆ ਫੋਨ 10 ਮਿੰਟ ਗੱਲ ਹੋਈ ਮੇਰੀ ਉਹ ਤਿਆਰ ਬੈਠੇ ਗੱਡੀਆਂ ਸਟਾਰਟ ਹੀ ਮਸਤ ਥੋੜੇ ਟਾਈਮ ਮੇ ਨਾ ਗੱਲ ਕੀਤੀ ਉਸ ਤੋਂ ਬਾਅਦ ਨਹੀਂ ਕੀਤੀ ਹਾਂਜੀ ਉੱਤੀ ਗਈ ਆਪਰੇਸ਼ਨ ਤੇ ਗਈ ਰੋਜ਼ ਹੀ ਜਾਂਦੀ ਰਾਤ ਵੀ ਜਾਂਦੀ ਸਵੇਰੇ ਵੀ ਜਾਂਦੀ ਮੈਂ ਉਹਨਾਂ ਨੂੰ ਲੇਟ ਹੀ ਹੋਣਾ ਲੇਟ ਹੀ ਕਾਲ ਕਰਨੀ ਆ ਬਾਅਦ ਵਿੱਚ ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ ਮੇਰੇ ਦੋ ਬੇਟੇ ਇੱਕ ਦਾ ਨਾ ਗੁਰਬਖਸ਼ ਸਿੰਘ ਇੱਕ ਦਾ ਨਾ ਗੁਰਸਾਈਬ ਸਿੰਘ ਮਾਸੀ ਮੈਂ ਨਾ ਛੁੱਟੀ ਕੱਟ ਕੇ ਗਾ ਗੋਪਲੀ ਦਾ ਹਾਂਜੀ ਫੋਨ ਆਇਆ ਤੇ ਕਿਹਾ ਚਲ ਕੇ ਕੀ ਆ ਗਿਆ ਉਹ ਘਰ ਨਹੀਂ ਕੋਈ ਗਿਆ ਗਿਆ ਆ ਕੱਲ ਆਪਣੇ ਬੱਚਿਆਂ ਨਾਲ ਗੱਲ ਕੀਤੀ ਹੈ ਉਹਨੇ ਵੀਡੀਓ ਕਾਲ 'ਚ ਜਦੋਂ ਚੱਲੇ ਆ ਨਾ ਗੱਡੀ 'ਚ ਉਹ ਤਾਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ ਆਪਣਾ ਖਾਣਾ ਖਾ ਲਿਆ ਆਪਣਾ ਉਹ ਤੇ ਹੱਥ ਪਰ ਬਾਜ਼ਾ ਯੂ ਖਾ ਲਿਆ ਇਹ ਆਪਣੇ ਬੱਚਿਆਂ ਨਾਲ ਗੱਲ ਹੋਈ ਆ ਦੀ ਜਦੋਂ ਜਾਣ ਲੱਗੇ ਆ ਗੱਲ ਨਹੀਂ ਉਹ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ ਹਾਏ ਕਾ ਆਪਣੇ ਕਾਰਜ ਨੂੰ ਕਹਿੰਦਾ ਸੀ ਮੈਂ ਆ ਕੇ ਆਕੇ ਨਾ ਸਭ ਨੂੰ ਫੋਨ ਕਰਾਂਗਾ ਆ ਜੀ ਹੇ ਕਿਹੜੀ ਜਗ੍ਹਾ ਗਿਆ ਇਹ ਹਾਂ ਸੀਰਿੰਗ ਆ ਗਿਆ ਦੇਖੀ ਸੀ ਉਸੇ ਵਾਲਾ ਕਰਦਾ ਮੈਨੂੰ ਫੋਨ ਆਇਆ ਮੈਂ ਫੋਨ ਨਹੀਂ ਕੀਤਾ ਮੈਨੂੰ ਫੋਨ ਆਇਆ ਮੈਂ ਚੁੱਕਿਆ ਤੇ ਮੈਂ ਆ ਨਹੀਂ ਗੱਲ ਕੀਤੀ ਮੈਂ ਉਹਨਾਂ ਦੇ ਡੈਡੀ ਨੂੰ ਖਵਾਤਾ ਫੋਨ ਤੇ ਡੈਡੀ ਨਾਲ ਗੱਲ ਹੋਈ ਗਿਆ ਹਾਂਜੀ ਜੈ ਨਾਲ ਗੱਲ ਹੋਈ ਵੀ ਤੋੜਾ ਮੇਰਾ ਸੀ ਹੋ ਗਿਆ ਹਾਂਜੀ ਮੇਰਾ ਪੁੱਤ ਦੇ ਸਿੱਧ ਹੋ ਗਿਆ ਸਭ ਜੀ ਬਿਛੋ ਜੀ ਬਿਛੋ ਜੀ ਉਹ ਕੀ ਕਰਨ ਗਿਆ ਸੀ ਹੋ ਗਿਆ ਮੇਰਾ ਪੁੱਤ ਤੇ ਦੋ ਬੱਚੇ ਨੇ ਆ ਦੋ ਬੱਚੇ ਨੇ ਆਸਰਾ ਬੱਚਿਆਂ ਦੀ ਇੱਕ ਤਾਂ 4 ਸਾਲ ਦਾ ਤੇ ਇੱਕ 2 ਸਾਲ ਦਾ ਤਾਂ ਹੀ ਸਾਦਾ ਜੀ ਜੀ ਦੀ ਅਸੀਂ ਨਾਲ ਮੇਰਾ ਪੁੱਤ ਭੇਜਿਆ ਅਗਲਾ ਨਹੀਂ ਆਉਂਦੇ ਸੀ ਹੋ ਗਿਆ ਮੇਰਾ ਪੁੱਤ ਇੱਕੋ ਇੱਕ ਬੇਟਾ ਇਹ ਨਹੀਂ ਵੀਰੇ ਮੇਰੇ ਦੋ ਨੇ ਦੁਜੇ ਮੇਰਾ ਬੇਟਾ ਵੀ ਕੰਮ ਕਰਦਾ ਜੇ ਅਸੀਂ ਪਿਛਵਾਦਾ ਜਮੂਰ ਤੇ ਉਹਦੇ ਉਹਦਾ ਬੱਚਾ ਨਹੀਂ ਕੋਈ ਵੀ ਜਿੰਮੇਵਾਰੀ ਸੱਤੀ ਹੈ ਜੁਮੇਵਾਰੀ ਸਾਡੀ ਗੋਪੀ ਦੇ ਸੇਉਤੇ ਹੀ ਉਹ ਦੁੱਖ ਦਈ ਦੇਣਾ ਕਿ ਸਾਡੇ ਇਲਾਕੇ ਦੇ ਸਰਾਵਾ ਪਿੰਡ ਤੋਂ ਨੌਜਵਾਨ ਗੁਰਪ੍ਰੀਤ ਇਸ ਮਲਕ ਦੀ ਸ਼ਰਧਾ ਦੀ ਰੱਖਿਆ ਕਰਦਾ ਹੋਇਆ ਆਪਣੀ ਜਾਨ ਗਵਾਹੀ ਔਰ ਮਨ ਦੁਖੀ ਔਰ ਉਦਾਸ ਹੈ ਕਿਉਂਕਿ ਇੱਕ ਸਧਾਰਨ ਘਰਚੋ ਅੱਛਾ ਸਤੇ ਕੇਵਲ ਆਪਣੀ ਨੌਕਰੀ ਲਈ ਨਹੀਂ ਬਲਕਿ ਉਹਦੇ ਮਨ ਦੇ ਵਿੱਚ ਇੱਕ ਜਜ਼ਬਾ ਹੁੰਦਾ ਇਸ ਮੁਲਕ ਦੀ ਜੱਗ ਸ਼ਕਤੀ ਔਰ ਇਸ ਮੁਲਕ ਨੂੰ ਹਫਾਜ਼ਤ ਰੱਖਣ ਲਈ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਪਰ ਪਰਮੇਸ਼ਰ ਨੂੰ ਮੰਜ਼ੂਰ ਨਹੀਂ ਸੀ ਕੁਝ ਘੰਟੇ ਪਹਿਲਾਂ ਉਹਨੇ ਜਸਵਤ ਸਰਚ ਆਪਰੇਸ਼ਨ ਤੋਂ ਜਾਣਾ ਸੀਗਾ ਕਿ ਉਹਨੇ ਆਪਣੇ ਘਰ ਦੇ ਵਿੱਚ ਆਪਣੇ ਵਿਅਪਨ ਦੀ ਆਪਣੇ ਉਸ ਟਰੱਕ ਦੀ ਵੀਡੀਓ ਫੋਟੋ ਵੀ ਪਾਈ ਦੇਖੋ ਮੈਂ ਇਸ ਮੁਲਕ ਦੇ ਰੱਖਿਆ ਵਾਸਤੇ ਇਸ ਮੁਲਕ ਦੀ ਸਰਦਾਂ ਨੂੰ ਮਫੂਦ ਰੱਖਣ ਲਈ ਮੈਂ ਸਰਚ ਆਪਰੇਸ਼ਨ ਤੇ ਜਾ ਰਿਹਾ ਔਰ ਅਨੰਤਨਾਗ ਦਾ ਏਰੀਆ ਸੀ ਉੱਥੇ ਉਹ ਗੱਡੀ ਜਿਹੜੀ ਆ ਔਰ ਦੇਖੇ ਉਹ ਇਸ ਨੌਜਵਾਨ ਸਦਾ ਲਈ ਸਾਡੇ ਤੋਂ ਵਿਛੜ ਗਿਆ ਉਹ ਸਾਡੇ ਦਾ ਛੋਟਾ ਸੀ ਬਹੁਤ ਅਜੀਤ ਸੀ ਔਰ ਇਹ ਦੋਨੋਂ ਪਰਿਵਾਰ ਮੇਰੇ ਬਹੁਤ ਸਾਲ ਲਖਵਿੰਦਰ ਸਿੰਘ ਹੋਣੀ ਔਰ ਕਰਪ੍ਰਿਤ ਦੀ ਵਾਈਫ ਜਿਹੜੀ ਆ ਉਹ ਸardar Tarsem Singh ਉਹਨਾਂ ਦੀ ਬੇਟੀ ਆ ਪਰਸੋਲੇ ਤੋਂ ਸੋ ਦੋਵੇਂ ਪਰਿਵਾਰਾਂ ਨੂੰ ਆਜ ਇੱਕ ਬਹੁਤ ਵੱਡਾ ਦੁਖਾਂਤ ਦਾ ਸਾਹਮਣਾ ਕਰਨਾ ਪੈ ਰਿਹਾ ਮੈਂ ਸਮਝ ਨਾ ਇਸ ਅਸੀਂ ਲੋਕ ਸਾਨੂੰ ਇਹਨਾਂ ਸ਼ਹਾਦਤਾਂ ਤੋਂ ਇਹ ਜ਼ਰੂਰ ਸਿੱਖ ਲੈਣੀ ਚਾਹੀਦੀ ਆ ਕਿ ਅਸੀਂ ਮਿਲ ਕੇ ਸਮਾਜ ਨੂੰ ਕੁਝ ਨਾ ਕੁਝ ਵਾਪਸ ਕਰੀਏ ਜਿਹੜੀ ਸਾਡੀ ਪ੍ਰਵ੍ਰਤੀ ਸਮਾਜ ਤੋਂ ਹਮੇਸ਼ਾ ਲੈਣ ਦੀ ਬਣ ਗਈ ਆ ਉਹਨੂੰ ਖਤਮ ਕਰਦੇ ਹੋਏ ਸਮਾਜ ਨੂੰ ਵਾਪਸ ਕਰੀਏ ਜਲਦੀਆਂ ਘਰਾਈਆਂ ਤੋਂ ਉਸ ਵਿਛੜੀ ਰੂਹ ਨੂੰ ਸਰਦਾ ਦੇ ਫੁੱਲ ਪੇਟ ਕਰਦਾ ਔਰ ਪਰਿਵਾਰ ਨੂੰ ਮੈਂ ਇਹੋ ਹੀ ਬੇਨਤੀ ਕਰੂੰਗਾ ਸਮਾਜ ਨੂੰ ਵੀ ਕਿ ਇਸ ਪਰਿਵਾਰ ਨੂੰ ਖੜਾ ਕਰਨਾ ਇਸ ਪਰਿਵਾਰ ਨੂੰ ਮਿਲ ਕੇ ਉਸ ਬੱਚੇ ਨੂੰ ਵਾਪਸ ਤੇ ਨਹੀਂ ਲਿਆ ਸਕਾਂਗੇ ਔਰ ਉਹਨਾਂ ਦੇ ਦੁੱਖ ਨੂੰ ਜ਼ਰੂਰ ਮਿਲ ਕੇ ਘਟਾਵਾਂਗੇ ਔਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਦੀ ਵਚਨਬੱਧਾ ਕਿ ਉਸ ਨੂੰ ਦੁੱਖ ਨੂੰ ਘਟਾਉਣ ਲਈ ਜੋ ਕਰ ਸਕਾਂਗੇ ਕਰਾਂਗੇ ਔਰ ਮੈਂ ਅਪੀਲ ਵੀ ਕਰੂੰਗਾ ਕੀ ਹੋਰ ਸ਼ਹੀਦ ਦੇ ਨਾਮ ਦੇ ਉੱਪਰ ਪਿੰਡ ਦੇ ਵਿੱਚ ਕੋਈ ਸਾਰੀ ਵੀ ਜਾਵੇ ਕੋਈ ਸਟੇਡੀਅਮ ਦਾ ਜਾਂ ਹੋਰ ਐਸੀ ਇਮਾਰਤ ਬਣਾ ਕੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਉੱਥੋਂ ਪ੍ਰੇਰਨਾ ਲੈ ਸਕਣ ਹਾਂ ਮੇਰੇ ਕੌਨਸ਼ੀਅੰਸੀ ਚੀ ਸਰਾਵਾ ਪਿੰਡ ਤੋਂ ਅ ਸਰਦਾਰ ਗੁਰਪ੍ਰੀਤ ਸਿੰਘ ਜਿਨ੍ਹਾਂ ਦੀ ਡਿਊਟੀ ਅ ਅਨੰਤਨਾਕ ਸੀਗੀ ਉਹਨਾਂ ਦੇ ਫਾਦਰ ਸਾਹਿਬ ਵੀ ਮਲੇ ਸਦਾਲ ਕੁਵਿੰਦਰ ਸਿੰਘ ਜੀ ਔਰ ਉਹਨਾਂ ਦਾ ਬੇਟਾ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋਇਆ ਬੜੀ ਇਸ ਵਕਤ ਮੈਂ ਇਹ ਕਹਿਣਾ ਕਿ ਦੇਸ਼ਵਾਸ਼ੀਆਂ ਲਈ ਤੇ ਇਹ ਗਰਵ ਦੀ ਗੱਲ ਹੈ ਕਿ ਸਾਡੇ ਜਿਹੜੀ ਪੰਜਾਬ ਦੀ ਧਰਤੀ ਦਾ ਪੁੱਤ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਇਆ ਪਰ ਕਿਤੇ ਨਾ ਕਿਤੇ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ ਉਹਨਾਂ ਦੇ ਛੋਟੇ-ਛੋਟੇ ਦੋ ਬੱਚੇ ਆ ਸਾਡੀ ਭੈਣ ਆ ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ 32 ਸਾਲ ਦੀ ਜੇ ਉਮਰ ਸੀਗੀ ਔਰ ਤਕਰੀਬਨ 9 ਸਾਲ ਉਹਨਾਂ ਨੂੰ 9-10 ਸਾਲ ਇਸ ਡਿਊਟੀ ਕਰਦਿਆਂ ਹੋਗੇ ਆ ਔਰ ਮੈਂ ਅੱਜ ਇਹ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਦਾ ਕਿ ਅੱਜ ਸਰਦਾਰ ਲਖਵਿੰਦਰ ਸਿੰਘ ਇੱਥੇ ਹੀ ਆ ਤੁਸੀਂ ਦੇਖੋਗੇ ਉਹ ਸਾਡੇ ਪੰਜਾਬ ਦਾ ਕਿਸਾਨ ਹੈ ਜਿਹੜਾ ਇੱਥੇ ਪੈਲੀਆਂ 'ਚ ਜੂਝਦਾ ਹੈ ਜਿਹੜਾ ਆਪਣੀ ਪੰਜਾਬ ਦੀ ਜਿਹੜੀ ਧਰਤੀ ਆ ਉਹਦੇ ਤੇ ਆਪਣੇ ਪਸੀਨੇ ਦੇ ਨਾਲ ਅੰਨ ਪੈਦਾ ਕਰਦਾ ਔਰ ਸਰਦਾਰ ਲਖਵਿੰਦਰ ਸਿੰਘ ਇੱਥੇ ਲੋਕਾਂ ਦੀ ਭੁੱਖ ਮਟਾਉਣ ਲਈ ਲੜਾਈ ਲੜਦਾ ਹੈ ਪੰਜਾਬ ਦਾ ਕਿਸਾਨ ਔਰ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰੀਤ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ ਸੋ ਅੱਜ ਇਹ ਬੜਾ ਕਲੀਅਰ ਮੈਸੇਜ ਇਨ ਸਾਰੀਆਂ ਸਰਕਾਰਾਂ ਨਾ ਈਵਨ ਸਿੰਗਲ ਪਾ ਇੱਕ ਪਾਰਟੀ ਦੀ ਗਲਤੀ ਕਰਦਾ ਸਾਰੀਆਂ ਪਾਰਟੀਆਂ ਨੂੰ ਚਾਹੇ ਕੱਲ ਨੂੰ ਕਾਂਗਰਸ ਸੈਂਟਰ ਚ ਆ ਜੇ ਮੈਂ ਕਾਂਗਰਸ ਦਾ ਵਿਧਾਇਕ ਹਾਂ ਪਰ ਹਮੇਸ਼ਾ ਖੁੱਲ ਕੇ ਬੋਲਣ ਵਾਲਾ ਜਿਹੜਾ ਲੀਡਰ ਹੈ ਆ ਕਿਸੇ ਦੀ ਵੀ ਗਵਰਨਮੈਂਟ ਆਵੇ ਸਾਡਾ ਉਹ ਕਿਸਾਨ ਹੈ ਜਿਨੇ ਸਾਡੇ ਮੁਲਕ ਦਾ ਢਿੱਡ ਭਰਿਆ ਜਦੋਂ ਬਾਕੀ ਸੂਬਿਆਂ ਦੀਆਂ ਜ਼ਮੀਨਾਂ ਬੰਜਰ ਸੀਗੀਆਂ ਉਦੋਂ ਪੰਜਾਬ ਦੀ ਧਰਤੀ ਨੇ ਹਿੰਦੁਸਤਾਨ ਦੇ ਲੋਕਾਂ ਦਾ পেট ਭਰਿਆ ਔਰ ਅੱਜ ਦੂਜੇ ਸੂਬਿਆਂ ਦੀ ਧਰਤੀ ਜਿਹੜੀ ਆ ਉਹ ਵੀ ਪਜਾਊ ਹੋ ਗਈ ਜਿਹਦੇ ਕਰਕੇ ਅੱਜ ਪੰਜਾਬ ਨੂੰ ਗਲੋਰ ਕੀਤਾ ਜਾ ਰਿਹਾ ਅੱਜ ਇਹ ਮੈਂ ਗੱਲ ਕਹਾਂਗਾ ਕਿ ਸਾਡੇ ਪੰਜਾਬ ਦਾ ਕਿਸਾਨ ਔਰ ਉਸੇ ਕਿਸਾਨ ਦਾ ਪੁੱਤ ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ ਉੱਥੇ ਘੱਟੋ-ਘੱਟ ਇੰਨਾ ਕਰਹਿਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਵੇ ਆ ਤੁਸੀਂ ਸਰਦਾਰ ਲਖਵਿੰਦਰ ਸਿੰਘ ਉਹਨਾਂ ਦੇ ਫਾਦਰ ਨੇ ਉਹਨਾਂ ਦੇ ਬ੍ਰਦਰ ਖੜੇ ਨੇ ਇੱਥੇ ਮੈਨੂੰ ਕੋਈ ਵੀ ਸਰਕਾਰ ਹੋਵੇ ਚਾਹੇ ਅੱਜ ਭਾਜਪੀ ਦੀ ਹੈ ਚਾਹੇ ਕੱਲ ਨੂੰ ਕਾਂਗਰਸ ਆ ਜਾਏ ਚਾਹੇ ਕੋਈ ਹੋਰ ਆ ਜਾਏ ਪਰ ਇੱਕ ਗੱਲ ਹਮੇਸ਼ਾ ਇਹਨਾਂ ਸਰਕਾਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਇਹ ਉਹੀ ਕਿਸਾਨ ਨੇ ਜਿਹੜੇ ਆਪਣੀ ਖੂਨ ਪਸੀਨੇ ਦੀ ਜਿੰਨੇ ਵੀ ਤੁਸੀਂ ਇੱਥੇ ਕਿਸਾਨ ਖੜਿਆ ਚਾਤੀ ਮਾਰੋ ਕਿੰਨੇ ਡਿਗਰੀ ਟੈਂਪਰੇਚਰ ਆ ਪੈਲੀਆਂ ਦੇ ਵਿੱਚ ਆਪਣਾ ਕਸੂਨ ਪਸੀਨਾ ਵਹਾ ਕੇ ਔਰ ਹਿੰਦੁਸਤਾਨ ਦੇ ਲੋਕਾਂ ਦਾ পেট ਪਾਲ ਰਹੇ ਔਰ ਇਹਨਾਂ ਦੇ ਬੱਚੇ ਬਾਰਡਰਾਂ ਤੇ ਲੜਾਈ ਲੜ ਰਹੇ ਆ ਉੱਥੇ ਲੀਡਰਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਗਏ ਉੱਥੇ ਸੈਂਟਰ 'ਚ ਬੈਠੇ ਵਜ਼ੀਰ ਜਿਹੜੇ ਇੱਥੇ ਆ ਕੇ 네ਗੋਸ਼ੀਏਸ਼ਨਸ ਕਰਦੇ ਸੀਗੇ ਉਹਨਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਆ ਅੱਜ ਇਹਨਾਂ ਦਾ ਬੇਟਾ 32 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਗਿਆ ਆਪਣੇ ਮੁਲਕ ਵਾਸਤੇ ਤੋਂ ਰਹਿਮ ਕਰਨ ਸਰਕਾਰਾਂ ਕਿ ਜਿਹੜੇ ਸਾਡੇ ਕਿਸਾਨ ਅੱਜ ਵੀ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ ਉਹਨਾਂ ਨੂੰ ਘੱਟੋ-ਘੱਟ ਇਹਨਾਂ ਸਰਕਾਰਾਂ ਨਾਲ ਲੜਾਈ ਨਾਲ ਲੜਨੀ ਪਏ ਉਹ ਬਾਰਡਰਾਂ ਤੇ ਲੜਨ ਨੂੰ ਤਿਆਰ ਨੇ ਪਰ ਜਦੋਂ ਆਪਣਿਆਂ ਨਾਲ ਲੜਨਾ ਪੈਂਦਾ ਉਦੋਂ ਦਿਲ ਨੂੰ ਦੁੱਖ ਹੁੰਦਾ ਸੋ ਮੈਂ ਸਲੂਟ ਕਰਦਾ ਇਹਨਾਂ ਦੇ ਫਾਦਰ ਸਾਹਿਬ ਨੂੰ ਖਾਸ ਕਰਕੇ ਇਹਨਾਂ ਦੀ ਪਰਿਵਾਰ ਨੂੰ ਔਰ ਖਾਸ ਕਰਕੇ ਸਾਡਾ ਪ੍ਰਾ ਗੁਰਪ੍ਰੀਤ ਨੂੰ ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹਾਦਤ ਦਿੱਤੀ